ਗਗਨ ਓਏ, ਸਮਾਨ ਦੇਖ ਕੇ ਰੱਖ ਵਿੱਚ, ਕਈ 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 ਸਮਾਨ ਰੱਖ ਵਿੱਚ। ਰਾੜ ਰੱਖ ਤੁਸੀਂ। ਹਾਂ, ਪਿਘਲ ਗਿਆ ਹੈ। ਘੜੀ ਚੱਕ ਲੈ ਜੀ।
ਵੀਰੇ, ਪਤਾ ਲੱਗਾ ਬੰਦਾ ਕਿੱਥੋਂ ਦਾ ਸੀਗਾ?
ਆਹ ਦੇ ਇੱਥੋਂ ਦਾ ਹੀ ਹੈ ਵੀਰੇ।
ਕੋਠਿਆਂ ਦਾ ਹੀ ਹੈ, ਕੋਠੇ ਸ਼ੇਰਜੰਗ ਦਾ ਹੀ?
ਹਾਂ ਹਾਂ।
ਇਹ ਕੀ ਚੀਜ਼ ਜਿਹੜੀ ਬਰਾਮਦ ਹੋਈ ਹੈ ਵਿੱਚੋਂ, ਕੀ ਕੀ ਬਰਾਮਦ ਹੋਇਆ ਇਹ ਗੱਡੀ ਦੇ ਵਿੱਚੋਂ?
ਵੀਰੇ, ਇਹਦਾ ਲਾਇਸੈਂਸੀ ਦਾ ਰਿਵਾਲਵਰ ਆ।
ਇਹ ਜਿਹੜਾ ਪਿਘਲ ਗਿਆ ਇਹ?
ਹਾਂ ਵੀਰੇ, ਪਿਘਲ।
ਅੱਗ ਦੇ ਨਾਲ ਪਿਘਲ ਗਿਆ ਇਹ?
ਅੱਗ ਦੇ ਨਾਲ ਵੀਰੇ।
ਇਹ ਕੀ ਮੈਗਜ਼ੀਨ ਹੈ ਵਿੱਚ ਇਹਦੇ ਜਿਹੜੇ ਹੱਥ 'ਚ?
ਹਾਂ ਹਾਂ ਵੀਰੇ, ਮੈਗਜ਼ੀਨ।
ਤੇ ਬੰਦਾ ਕਿੱਥੇ ਆ ਜਿਹੜਾ ਜਿਹਨੂੰ ਗੱਡੀ ਦੇ ਵਿੱਚ ਸਵਾਰ ਸੀਗਾ?
ਕਲਿਆਣੀ ਦੇ।
ਕਲਿਆਣੀ ਦੇ। ਗੱਡੀ ਦੇ ਅੱਗ ਲੱਗਣ ਦਾ ਕਾਰਨ ਤਾਂ ਪਤਾ ਲੱਗਾ ਜੀ?
ਵੀਰੇ, ਹਜੇ ਪ੍ਰੋਪਰ ਨਹੀਂ ਪਤਾ ਯਾਰ।
ਇਹਨੂੰ ਗਿਣਤੀ ਜੇ ਫੜਾਈ ਜਗਦੀਪ ਓਏ। ਉਹਦੇ ਨਾਲ ਲਿਆ ਪੱਟ। ਹਾਂ, ਉਹਦੇ ਨਾਲ ਪੜਦੇ ਆ, ਲਿਆ ਉਰੇ।
ਜਗਨ ਆਦਾ ਰੱਖਿਆ ਵਿੱਚ, ਹਾਂ ਰੱਖਿਆ ਵਿੱਚ।
ਇਕੱਠੇ ਲੈ ਆ ਗਏ।
ਸੜਕ ਤੇ ਮਾਰ ਮਾਰੀ ਚੱਲਣ ਯਾਰ।
ਲੱਗਦਾ ਰਿਹਾ ਪੈਸਾ।
ਹੁਣ ਪ੍ਰੋਪਰ ਨਹੀਂ ਪਤਾ ਵੀ ਹੈ ਸਾਲਾ ਆ ਨਟ ਨੁੱਟ ਜੇ।
ਉਹੀ ਆ।
ਹਾਂ, ਮੁਲਾਜ਼ਮ ਡਿਊਟੀ ਤੇ ਆ। ਆ ਲਓ ਜੀ, ਆ ਨਿੰਮ ਆ ਬਰਾਮਦ ਹੋਇਆ ਵਿੱਚੋਂ।
ਇੱਕ ਮਿੰਟ ਐਂ ਰੱਖ ਪਿਆ ਰਹਿਣ ਦੇ, ਪਿਆ ਰਹਿਣ ਦੇ, ਪਿਆ ਰਹਿਣ ਦੇ।
ਛੇੜਨਾ ਪੁੱਤ। ਆ ਦੋ ਮੈਗਜ਼ੀਨ ਤੇ ਇੱਕ ਆਹ ਉਹਦਾ ਮਤਲਬ ਹੈਗਾ ਵਾ।
ਕਿਹਨੇ ਸੱਦਿਆ ਸੀ ਜੀ?
ਵੀਰ ਜੀ, ਸਾਨੂੰ ਕਾਲ ਆਈ ਸੀਗੀ ਅ, ਗੱਡੀ ਵਾਲਿਆਂ ਦੀ ਵੀ ਇਦਾਂ ਕਰਕੇ ਅੱਗ ਲੱਗ ਗਈ ਤੇ ਅਸੀਂ ਦੋ ਚਾਰ ਮਿੰਟ ਦੇ ਵਿੱਚ ਗੱਡੀ ਆਪਣੀ ਪਹੁੰਚ ਗਈ ਸੀਗੀ ਤੇ ਗੱਡੀ ਪਹੁੰਚ ਕੇ ਆਪਾਂ ਗੱਡੀ ਤੇ ਜਿਹੜੀ ਅੱਗ ਲੱਗੀ ਹੋਈ ਸੀਗੀ, ਫਾਇਰ ਬ੍ਰਿਗੇਡ ਦੇ ਨਾਲ ਉਹਨੂੰ ਕਾਬੂ ਪਾਇਆ, ਅੱਗ ਤੇ ਕਾਬੂ ਪਾਇਆ ਜੀ ਬਸ।
ਦੋ ਮਿੰਟ ਬੰਦ ਕਰ ਲਾ ਯਾਰ। ਗੱਡੀ ਦੇ ਕਾਰਨਾਂ ਦਾ ਪਤਾ ਲੱਗਾ?
ਨਹੀਂ ਵੀਰੇ, ਆਪਾਂ ਨੂੰ ਕੁਛ ਨਹੀਂ ਇਹਦੇ ਬਾਰੇ ਪਤਾ, ਆਪਾਂ ਕੁਛ ਨਹੀਂ ਕਹਿ ਸਕਦੇ ਕਿ ਜਿੰਨਾ ਮੰਨ ਲਓ ਸਾਡਾ ਫਰਜ਼ ਸੀਗਾ ਅੱਗ ਬੁਝਾਉਣ ਦਾ, ਅਸੀਂ ਅੱਗ ਬੁਝਾ ਦਿੱਤੀ।
ਅੱਗ ਦਾ।
ਗੱਡੀ ਦੇ ਵਿੱਚ ਕੋਈ ਸੀਗਾ ਜਦੋਂ ਅੱਗ ਲੱਗੀ ਹੋਈ ਸੀ?
ਨਹੀਂ ਵੀਰੇ, ਕੋਈ ਨਹੀਂ ਸੀਗਾ।
ਗੱਡੀ ਖਾਲੀ ਸੀ, ਅੱਗ ਹੀ ਲੱਗੀ ਹੋਈ?
ਖਾਲੀ ਸੀ ਹਾਂਜੀ।
ਠੀਕ ਹੈ ਜੀ।
ਓਕੇ।
ਬਾਈ, ਇਹਦੇ ਫਾਦਰ ਸਾਹਿਬ ਅਹ, ਇਹਨਾਂ ਕੋਲ ਟਰੱਕ ਸੀਗਾ। ਬਾਈ, ਇਹ ਬੰਦਾ ਇੰਨੇ ਸਟਰਗਲ ਕੀਤਾ ਬੰਦੇ ਨੇ ਨੇ ਮਤਲਬ ਤੁਸੀਂ ਸੋਚ ਤੁਸੀਂ ਸੋਚ ਨਹੀਂ ਸਕਦੇ ਬਾਈ।
ਠੀਕ ਹੈ ਜੀ। ਹੂੰ। ਨਹੀਂ, ਹੁਣ ਇਹ ਜਿੱਥੇ ਅੱਗ ਲੱਗੀ ਹੈ, ਇੱਥੇ ਕੌਣ ਰਹਿੰਦੇ ਨੇ? ਫਾਦਰ ਰਹਿੰਦੇ ਨੇ?
ਬਾਈ, ਜੱਸਾ ਜੱਸਾ ਰਹਿੰਦਾ ਇੱਥੇ ਹੁਣ।
ਅੱਛਾ, ਆਪ ਖਾੜੇ ਦੇ ਇੱਥੇ ਰਹਿੰਦੇ ਨੇ?
ਪੰਜ ਮਹੀਨੇ ਪਹਿਲਾਂ ਭੈਣ ਦਾ ਵਿਆਹ ਕੀਤਾ ਸੀ ਬਾਈ ਅਸੀਂ।
ਅੱਛਾ ਜੀ।
ਬਾਈ, ਇਹ ਬੰਦੇ ਨੇ ਡਾਊਨ ਟੂ ਅਰਥ ਨਹੀਂ ਕਹਿੰਦਾ ਬੰਦਾ, ਜਿਹਦੇ ਕੋਲੇ ਰੋਟੀ ਵੀ ਨਹੀਂ ਹੁੰਦੀ, ਇਹ ਬੰਦੇ ਨੇ ਇੰਨੀ ਮਿਹਨਤ ਕੀਤੀ ਬਾਈ ਬੰਦੇ ਨੇ ਨੇ ਤੇ ਅੱਜ ਮੇਰੇ ਭਰਾ ਤੇ ਹਮਲਾ ਹੋਇਆ ਵਾ ਬਾਈ।
ਹਾਂ।
ਕੀ ਸ- ਸਰਕਾਰ ਕੀ ਆ ਜਾਂ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਵਾ? ਰੋਜ਼ ਹਮਲੇ ਹੋ ਰਿਹਾ ਬਾਈ।
ਨਹੀਂ, ਇਹ ਜਿਹੜੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਜਾਂ ਹਮਲਾ ਹੋਇਆ?
ਹਾਂ ਬਾਈ, ਆ ਦੇਖੋ ਤੇ ਉਹਦੇ ਸੱਟਾਂ ਵੀ ਮਾਰੀਆਂ ਬਾਈ, ਹਮਲਾ ਹੀ ਹੋਇਆ ਫਿਰ ਤਾਂ ਇਹ। ਜੇ ਅਚਾਨਕ ਅੱਗ ਲੱਗੀ, ਹਮਲਾ ਥੋੜੀ।
ਤੇ ਉਹ ਮੁੰਡਾ ਕਿੱਥੇ ਹੈ ਇਸ ਟਾਈਮ?
ਉਹਨੂੰ ਡੀਐਮਸੀ ਬਾਈ। ਹੁਣ ਮੈਂ ਆਹ ਦੇਖੋ ਖੂਨ ਮੇਰਾ, ਮੈਂ ਪਹਿਲਾਂ ਜਾਣ ਲੱਗਿਆ ਸੀ ਬਾਈ। ਇੰਨੀ ਨਲਾਇਕੀ ਆ ਸਾਡੀ ਐਂਬੂਲੈਂਸਾਂ ਦੀ, ਉਹਦੇ ਵਿੱਚ ਏਸੀ ਦਾ ਕੋਈ ਪ੍ਰਬੰਧ ਨਹੀਂਗਾ, ਪੈਸੇ ਬਹੁਤ ਲੈਂਦੇ ਆ। ਠੀਕ ਆ ਬਾਈ, ਮੈਂ ਅਹ ਕਿਉਂਕਿ ਮੈਂ ਆਪ ਸ਼ੂਗਰ ਪੇਸ਼ੈਂਟ ਬਾਈ, ਮੈਂ ਆਪ ਉਤਰ ਕੇ ਬਾਹਰ ਆ ਗਿਆ ਬਾਈ।
ਜੱਗੀ ਵੀਰ, ਅ, ਉਹ ਜਿਹੜਾ ਮੁੰਡਾ ਸੀ ਕੱਲਾ ਸੀਗਾ?
ਬਾਈ, ਮੈਨੂੰ ਇਹ ਚੀਜ਼ ਦਾ ਪਤਾ, ਮੈਨੂੰ ਤਾਂ ਫੋਨ ਆਇਆ, ਮੈਂ ਨਾਲ ਹੀ ਡੀਐਮਸੀ ਪਹੁੰਚ ਗਿਆ, ਉਹ ਆਪਣੇ ਕਲਿਆਣੀ ਪਹੁੰਚ ਗਿਆ ਬਾਈ ਉੱਥੇ।
ਅੱਛਾ, ਹੁਣ ਕਿੱਥੇ?
ਤੇ ਬਾਈ ਇੰਨਾ ਅੱਛਾ ਇਨਸਾਨ ਆ ਬਾਈ, ਆਪਾਂ ਕਹੇ ਵੀ ਰੱਬ ਰੂਪੀ ਇਨਸਾਨ ਆ ਬਾਈ, ਕਿਸੇ ਨੂੰ ਮਾੜਾ ਨਹੀਂ ਕਹਿੰਦਾ।
ਹੁਣ ਕਿੱਥੇ ਵੀਰ ਉਹ?
ਨਾ ਕੋਈ ਡਰਿੰਕ ਲੈਂਦਾ ਬਾਈ ਉਹ ਬੰਦਾ।
ਹੁਣ ਬ- ਬਾਈ ਕਿੱਥੇ ਆ ਉਹ?
ਬਾਈ, ਅੱਜ ਉਹਨੂੰ ਰੈਫਰ ਕਰਤਾ ਹੁਣ ਉਹਨਾਂ ਨੂੰ।
ਵੀਰੇ, ਉਹ ਵਿਆਹਿਆ ਹੋਇਆ?
ਮੈਰਿਡ ਆ ਬਾਈ, ਦੋ ਬੱਚੇ, ਟਵਿੰਸ ਬੱਚੇ ਆ ਬਾਈ ਉਹਦੇ।
ਜੱਗੀ ਜੀ, ਉਹਦਾ ਪੂਰਾ ਨਾਮ ਕੀ ਹੈ ਮੁੰਡੇ ਦਾ?
ਜਸਕੀਰਤ ਬਾਈ।
ਤੇ ਉਹਦੇ ਡੈਡੀ ਦਾ ਨਾਮ?
ਨਹੀਂ ਬਾਈ, ਮੈਂ ਉਹਨਾਂ ਨੂੰ
ਜੱਗੀ ਭਾਜੀ, ਅਹ, ਜੋ ਤੁਹਾਨੂੰ ਸ਼ੁਰੂਆਤ ਦੇ ਵਿੱਚ ਕੀ ਪਤਾ ਲੱਗਿਆ ਜਦੋਂ ਤੁਹਾਨੂੰ ਫੋਨ ਆਇਆ ਕਿ ਉੱਥੇ ਗਏ?
ਬਾਈ ਮੈਨੂੰ ਫੋਨ ਆਇਆ ਮੇਰੇ ਭਾਣਜੇ ਦਾ। ਪਹਿਲਾਂ ਮੈਨੂੰ ਆਇਆ ਸਕਾਈ ਫੋਟੋਗ੍ਰਾਫੀ ਦਾ, ਜਿਹੜੇ ਮੇਰੀ ਮਾਰਕੀਟ 'ਚ ਆ, ਕਿਉਂਕਿ ਜੱਸੇ ਦੀ ਪਹਿਲਾਂ ਦੁਕਾਨ ਮੇਰੇ ਨਾਲ ਹੀ ਦੁਕਾਨ ਸੀ ਬਾਈ।
ਅੱਛਾ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਮੈਨੂੰ ਸਕਾਈ ਦਾ ਫੋਨ ਆਇਆ ਆਕਾਸ਼ ਦਾ, ਕਹਿੰਦਾ ਵੀਰੇ ਤੈਨੂੰ ਪਤਾ ਜੱਸੇ ਨਾਲ ਇਹ ਕੁਛ ਹੋ ਗਿਆ? ਮੈਂ ਕਿਹਾ ਨਹੀਂ ਪਤਾ। ਫਿਰ ਮੈਂ ਆਪਦੇ ਕਨਫਰਮ ਕਰਨ ਵਾਸਤੇ, ਮੈਂ ਕਿਹਾ ਡਰਾਮੇ ਨਾ ਕਰ ਦੇਣਾ ਮੈਨੂੰ ਸੱਦਣ ਵਾਸਤੇ, ਮੈਂ ਆਪਦੇ ਭਾਣਜੇ ਨੂੰ ਫੋਨ ਲਾਇਆ ਅ, ਆਪਣੇ।
ਅ, ਜੱਗੀ ਬਾਈ, ਤੁਹਾਨੂੰ ਕੀ ਲੱਗਦਾ ਹੈ, ਕੀ ਹੈ ਮਸਲਾ ਸਾਰਾ ਇਹ ਕਿੱਦਾਂ?
ਬਾਈ ਐਕਚੁਅਲੀ ਇਹ ਤਰੱਕੀ ਕਰ ਰਿਹਾ ਸੀਗਾ।
ਹਾਂ। ਕੀ ਕੰਮ ਕਰਦਾ ਸੀ?
ਜਿਵੇਂ ਕਹਿੰਦੇ ਨਾ ਸ਼ੇਅਰ ਮਾਰਕੀਟ ਦਾ ਕੰਮ ਸੀ ਬਾਈ ਇਹਦਾ।
ਬਿਜ਼ਨਸ ਕੀ ਕਰਦਾ ਸੀ? ਸ਼ੇਅਰ ਮਾਰਕੀਟ ਦਾ ਕੰਮ ਸੀ।
ਹਨਾ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਕੀ ਹੈ ਮਸਲਾ?
ਮੈਨੂੰ ਬਾਈ ਇਹ ਵੀ ਕੋਈ ਇਹਨੂੰ ਥ੍ਰੈਟ ਆਈ ਹੋਣੀ ਹੈ ਕੋਈ।
ਥ੍ਰੈਟ ਆਈ ਹੋਣੀ ਹੈ।
ਰਾਈਟ ਆ ਬਾਈ, ਬਿਲਕੁਲ ਆਪ ਝੂਠ ਨਹੀਂ ਬੋਲੂਗਾ। ਪਹਿਲਾਂ ਵੀ ਇਹ ਥ੍ਰੈਟ ਆਈ ਸੀ ਇਹਨੂੰ।
ਆਈ ਸੀ।
ਇਹਨੇ ਆਪਦੇ ਵਾਸਤੇ ਇਹਨੂੰ ਗਨਮੈਨ ਵੀ ਮਿਲੇ ਸੀ ਬਾਈ ਇੱਕ ਵਾਰ।
ਠੀਕ ਆ।
ਇਹਨੂੰ ਰੀਅਲਟੀ ਇਹਨੂੰ ਥ੍ਰੈਟ ਆਈ ਆ, ਪਰ ਇਹ ਇੰਨਾ ਸਾਊ ਸੀ, ਇਹ ਡ- ਇਹ ਇਹ ਦਿਮਾਗ 'ਚ ਨਹੀਂ ਸੀ ਵੀ ਯਾਰ ਮੈਂ ਕਿਸੇ ਦਾ ਮਾੜਾ ਕੀ ਕਰਦਾ ਬਾਈ। ਇੰਨਾ ਸਾਊ ਇਨਸਾਨ ਆ ਬੰਦਾ ਇਹ, ਮਤਲਬ ਮੈਂ ਕਹਾਂ ਵੀ ਰੱਬ ਦੇਖੇ, ਮੈਂ ਨਹੀਂ ਰੱਬ ਦੇਖਿਆ, ਇਹ ਬੰਦਾ ਇੰਨਾ ਰੱਬ ਆ।
ਨਹੀਂ, ਫਿਰ ਉਹ ਗਨਮੈਨ ਵਾਪਸ ਹੋ ਗਏ ਸੀਗੇ?
ਉਹ ਬਾਈ ਪਤਾ ਨਹੀਂ, ਇਹ ਜੱਸੇ ਨੂੰ ਪਤਾ ਹੋਣਾ ਚਾਹੀਦਾ, ਮੈਨੂੰ ਇਹ ਚੀਜ਼ ਬਾਰੇ ਪਤਾ
ਭਾਜੀ, ਜਿਵੇਂ ਤੁਸੀਂ ਕਿਹਾ ਕਿ ਕੋਈ ਹਮਲਾ, ਜਿਵੇਂ ਕਹਿੰਦੇ ਸ਼ੁਰੂਆਤ ਚ ਤੁਸੀਂ ਬੋਲੇ ਕਿ ਹਮਲਾ ਹੋਇਆ ਮੁੰਡੇ ਤੇ।
ਨਹੀਂ। ਨਹੀਂ, ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ। ਇਹ ਹਮਲਾ ਹੋ ਸਕਦਾ ਵਾ
ਲੱਗਦਾ ਤੁਹਾਨੂੰ, ਲੱਗਦਾ ਤੁਹਾਨੂੰ।
ਹੋ ਸਕਦਾ।
ਕਿਉਂਕਿ ਇਹ ਦੁਸ਼ਮਣੀ ਤਾਂ ਬਈ ਹੈ ਹੀ ਨਹੀਂ ਕਿਸੇ ਨਾਲ ਦੀ।
ਅੱਛਾ ਜੀ।
ਬਾਈ, ਇਹ ਦੁਸ਼ਮਣੀ ਕਿਸੇ ਨਾਲ ਨਹੀਂ। ਇਹ ਬਹੁਤ
ਨਹੀਂ, ਹੁਣ ਜਦੋਂ ਉਹ ਹਸਪੀਟਲ ਭੇਜਿਆ, ਬੋਲਦਾ ਨਹੀਂ ਸੀਗਾ?
ਬੋਲ ਰਿਹਾ ਬਾਈ।
ਨਹੀਂ, ਉਦੋਂ ਪੁੱਛਿਆ ਨਹੀਂ ਕੀ ਹੋਇਆ?
ਨਹੀਂ ਬਾਈ, ਨਹੀਂ, ਆਏ ਨਹੀਂ ਬੋਲ ਰਿਹਾ ਸੀਗਾ। ਮੈਂ ਜੱਸੇ ਠੀਕ ਆ ਪੁੱਤ, ਮੈਂ ਹੀ ਕਿਹਾ, ਮੇਰਾ ਛੋਟਾ ਭਰਾ ਬਾਈ ਉਹ।
ਹੂੰ। ਠੀਕ ਹੈ ਜੀ।
ਪਰ ਉਹ ਅ, ਜੇ ਆਪਾਂ ਕਹੀਏ ਵੀ ਨਾ ਆਪ ਨਾਰਮਲ ਜਿਵੇਂ ਉਹ ਬੋ- ਬੋਲ ਹੀ ਨਹੀਂ
ਕਿੰਨੇ ਕਿੰਨੇ ਪਰਸੈਂਟ ਹੋ ਗਿਆ ਚੁੱਕਿਆ ਉਹ ਜੀ, ਉਹ ਲੱਗਦਾ ਤੁਹਾਨੂੰ ਇਸ ਟਾਈਮ?
ਬਈ ਸਿਰ 'ਚ ਸੱਟ ਬਹੁਤ ਸੀਗੀ।
ਸੱਟਾਂ ਵੱਜੀਆਂ ਹੋਈਆਂ ਪਹਿਲਾਂ?
ਜੇ ਆ ਕਲਿਆਣੀ ਸਾਹਿਬ ਨੇ ਭੇਜਿਆ, ਆਕਸੀਜਨ ਦੀ ਕਮੀ ਵੀ ਸੀਗੀ।
ਮਤਲਬ ਸੱਟਾਂ ਵੱਜੀਆਂ ਹੋਈਆਂ ਪਹਿਲਾਂ?
ਸੱਟਾਂ ਬਹੁਤ ਜ਼ਿਆਦਾ ਵੱਜੇ, ਸਿਰ 'ਚ ਵੀ ਵੱਜੀ ਉਹਦੀ। ਆ ਦੇਖੋ, ਆ ਦੇਖੋ ਖੂਨ ਆ ਮੇਰੇ।
ਉਸ ਤੋਂ ਬਾਅਦ ਅੱਗ ਅੱਗ ਕਿਵੇਂ ਲੱਗ ਗਈ?
ਨਹੀਂ, ਅਸੀਂ ਨਹੀਂ ਸੀਗੇ, ਮੈਂ ਇੱਥੇ ਨਹੀਂ ਸੀਗਾ ਬਾਈ।
ਅੱਛਾ।
ਮੈਂ ਤਾਂ ਮੈਨੂੰ ਹਸਪੀਟਲ ਦਾ ਫੋਨ ਆਇਆ, ਮੈਂ ਉੱਥੇ ਪਹੁੰਚ ਗਿਆ ਸੀਗਾ।
ਠੀਕ ਹੈ ਵੀਰੇ, ਠੀਕ ਹੈ।
ਬਾਈ।
ਫਿਲਹਾਲ ਇਹ ਚੀਜ਼ ਦਾ ਕੋਈ ਵੀ ਉਹ ਨਹੀਂ ਆ ਕਿ ਇਹ ਜਾਂਚ ਤੋਂ ਬਾਅਦ ਵੀ ਬਾਅਦ ਇਕੱਲੇ ਨੂੰ ਕੋਈ ਕਹਿ ਕੇ।
ਘਟਨਾ ਵਾਲੀ ਥਾਂ ਤੇ ਡੀਐਸਪੀ ਸਾਹਿਬ ਪਹੁੰਚੇ ਆ, ਸਿਟੀ ਦੇ ਇੰਚਾਰਜ ਸਰ ਬਰਿੰਦਰਪਾਲ ਵੀ ਪਹੁੰਚੇ ਆ ਤੇ ਪਰ ਮੌਕੇ ਤੇ ਕੋਈ ਬੋਲਣ ਨੂੰ ਤਿਆਰ ਨਹੀਂ ਇਹ ਘਟਨਾ ਕਿਵੇਂ ਵਾਪਰੀ ਜਾਂ ਕੀ ਹੋਇਆ ਵਾ ਇਹਦੇ ਪਿੱਛੇ, ਕੋਈ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ। ਮੌਕੇ ਤੇ ਡੀਐਸਪੀ ਜਾਜੋ ਜੀ ਪਹੁੰਚੇ ਸੀਗੇ, ਪਰ ਉਹ ਵੀ ਕੁਝ ਬੋਲਣ ਨੂੰ ਤਿਆਰ ਨਹੀਂ ਹੈਗੇ ਜੀ।